ਸਤਿ ਸ਼੍ਰੀ ਅਕਾਲ, ਮੈਂ Motivational Jass ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੋਵੋਗੇ। ਸੋ ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ, ਮੈਨੂੰ ਲੱਗਦਾ ਵੀ ਬਹੁਤ ਹੀ ਯੂਨੀਕ ਟੌਪਿਕ ਆ। ਐਜ਼ ਅ ਟੀਚਰ ਮੈਂ ਇਹਦੇ ਬਾਰੇ ਬਹੁਤ ਸੁਣਦੀ ਆ ਤੇ ਦੇਖਦੀ ਵੀ ਆ, ਜੋ ਅਸਲ ਸੱਚ ਹੈ ਮੈਂ ਉਹ ਦੇਖਦੀ ਵੀ ਆ ਤੇ ਸੁਣਦੀ ਵੀ ਆ, ਤੇ ਅਸੀਂ ਸਮਾਜ ਦੇ ਵਿੱਚ ਆਪਣੇ ਆਲੇ ਦੁਆਲੇ ਵੀ ਇਹ ਚੀਜ਼ਾਂ ਬਹੁਤ ਦੇਖਦੇ ਆ। ਇੱਕ ਚੀਜ਼ ਸਮੇਂ ਦੀ ਡਿਮਾਂਡ ਸੀ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਦੋਸਤ ਬਣ ਕੇ ਰਹਿਣਾ ਚਾਹੀਦਾ। ਬਿਲਕੁਲ ਸੱਚ ਹੈ, ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਦੋਸਤ ਬਣ ਕੇ ਰਹਿਣਾ ਚਾਹੀਦਾ ਤਾਂ ਕਿ ਬੱਚੇ ਆਪਣੀਆਂ ਪ੍ਰੋਬਲਮਸ ਉਹਨਾਂ ਨੂੰ ਬਹੁਤ ਹੀ ਫ੍ਰੀਲੀ ਦੱਸ ਸਕਣ, ਬੱਚੇ ਆਪਣੀਆਂ ਪ੍ਰੋਬਲਮਸ ਪੇਰੈਂਟਸ ਨੂੰ ਦੱਸ ਸਕਣ, ਉਹਨਾਂ ਤੋਂ ਡਰਨ ਨਾ। ਤੇ ਇਹ ਵੀ ਸੀਗਾ ਵੀ ਅੱਜ ਕੱਲ ਤੁਸੀਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ, ਹਨਾ, ਪਹਿਲਾਂ ਵਾਲੇ ਰਿਸ਼ਤੇ ਨਹੀਂ ਰਹੇ, ਕਿਉਂਕਿ ਪਹਿਲਾਂ ਚ ਨਾ ਹੁੰਦਾ ਸੀ ਬੱਚੇ ਚਾਚਿਆਂ ਤਾਇਆਂ ਤੋਂ ਵੀ ਡਰਦੇ ਸੀ। ਅੱਜ ਕੱਲ ਤਾਂ ਬੱਚੇ ਮਾਂ-ਬਾਪ ਤੋਂ ਨਹੀਂ ਡਰਦੇ, ਚਾਚਿਆਂ ਤਾਇਆਂ ਤੋਂ ਤਾਂ ਡਰਨਾ ਬੜੀ ਦੂਰ ਦੀ ਗੱਲ ਹੈ। ਸੋ ਇਹ ਸੀਗਾ ਵੀ ਜੇ ਪੇਰੈਂਟਸ ਆਪਣੇ ਬੱਚਿਆਂ ਦੇ ਦੋਸਤ ਬਣ ਕੇ ਰਹਿਣਗੇ ਵਧੀਆ, ਤਾਂ ਬੱਚੇ ਕੋਈ ਵੀ ਪ੍ਰੋਬਲਮ ਉਹਨਾਂ ਨੂੰ ਆਉਂਦੀ ਹੈ ਤਾਂ ਉਹਨਾਂ ਨਾਲ ਸ਼ੇਅਰ ਕਰ ਸਕਣਗੇ, ਡਰਨਗੇ ਨਹੀਂ। ਹਾਂ, ਜੇ ਪੇਰੈਂਟਸ ਬੱਚਿਆਂ ਨਾਲ ਗੈਪ ਬਣਾ ਕੇ ਰੱਖਣਗੇ ਤਾਂ ਆਬਵੀਅਸ ਆ ਬੱਚੇ ਡਰਦੇ ਪੇਰੈਂਟਸ ਨੂੰ ਕੋਈ ਗੱਲ ਨਹੀਂ ਦੱਸਣਗੇ ਤੇ ਉਹ ਬਾਹਰ ਸ਼ੇਅਰ ਕਰਨਗੇ ਆਪਣੀ ਕਿਸੇ ਵੀ ਫਰੈਂਡ ਕੋਲ ਗੱਲ ਜਾਂ ਕਿਸੇ ਕੋਲ ਵੀ, ਹਨਾ। ਸੋ ਅਸੀਂ ਉਮੀਦ ਨਹੀਂ ਫਿਰ ਕਰ ਸਕਦੇ ਵੀ ਉਹਨਾਂ ਨੂੰ ਬਾਹਰੋਂ ਸਲਾਹ ਕਿੱਦਾਂ ਦੀ ਮਿਲੂਗੀ, ਹਨਾ। ਜੇ ਉਹ ਕਿਸੇ ਪ੍ਰੋਬਲਮ ਦੇ ਵਿੱਚ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਆ, ਤਾਂ ਫਿਰ ਸਾਨੂੰ ਨਹੀਂ ਪਤਾ ਵੀ ਉਹਨਾਂ ਨੂੰ ਕਿੱਦਾਂ ਦੀ ਸਲਾਹ ਮਿਲਣੀ ਆ ਬਾਹਰੋਂ। ਇਸ ਕਰਕੇ ਸਮੇਂ ਦੀ ਡਿਮਾਂਡ ਸੀਗੀ ਕਿ ਜਿਹੜਾ ਪੇਰੈਂਟਸ ਦਾ ਆਪਣੇ ਬੱਚਿਆਂ ਨਾਲ ਬਹੁਤ ਹੀ ਫਰੈਂਡਲੀ ਰਿਸ਼ਤਾ ਹੋਣਾ ਚਾਹੀਦਾ। ਪਰ ਇੱਥੇ ਅਸੀਂ ਥੋੜਾ ਜਿਹਾ ਗਲਤ ਹੋ ਗਏ, ਹਨਾ। ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਅਸੀਂ ਲੋਕ ਆਪਣੇ ਬੱਚਿਆਂ ਨਾਲ ਕੁਝ ਜ਼ਿਆਦਾ ਹੀ ਫਰੈਂਡਲੀ ਹੋ ਗਏ। ਕੋਈ ਪਿਓ ਪੁੱਤ ਦੇ ਰਿਸ਼ਤੇ ਵਿੱਚ ਕੋਈ ਵੀ ਥੋੜਾ ਜਿਹਾ ਵੀ ਗੈਪ ਨਹੀਂ ਰਿਹਾ ਜਿੱਥੇ ਉਹ ਇੱਕ ਲਿਆਕਤ ਸਿਖਾ ਸਕੇ, ਹਨਾ, ਆਪਦੇ ਪੁੱਤ ਨੂੰ। ਕਹਿੰਦੇ ਕਿ ਨੋ ਡਾਊਟ ਚੀਜ਼ਾਂ ਡਰ ਨਾਲ ਨਹੀਂ ਸਿਖਾਈਆਂ ਜਾਂਦੀਆਂ ਹੁੰਦੀਆਂ, ਪਰ ਇੱਕ ਇੱਕ ਥੋੜਾ ਜਿਹਾ ਕਹਿੰਦੇ ਹੁੰਦੇ ਨੇ ਕਿ ਸ਼ਰਮ, ਹਨਾ, ਅੱਖਾਂ ਦੀ ਸ਼ਰਮ, ਮੈਨੂੰ ਲੱਗਦਾ ਅੱਜ ਕੱਲ ਉਹ ਵੀ ਨਹੀਂ ਰਹੀ। ਅੱਖ ਦੀ ਸ਼ਰਮ ਹੁੰਦੀ ਸੀ ਨਾ ਪਹਿਲਾਂ, ਇਹ ਹੁੰਦਾ ਸੀ ਵੀ ਅਹ ਪਿਓ ਜੇ ਆ ਜਾਂਦਾ ਸੀ ਤਾਂ ਘਰੇ ਚੁੱਪ ਹੋ ਜਾਂਦੇ ਸੀ ਸਾਰੇ, ਮਤਲਬ ਐ ਸ਼ਾਂਤ ਹੋ ਜਾਂਦੇ ਸੀ, ਹਨਾ, ਕਿ ਜਦੋਂ ਪਤਾ ਹੁੰਦਾ ਸੀ ਵੀ ਬਾਪੂ ਆ ਗਿਆ ਤੇ ਸਾਰੇ ਚੁੱਪ ਕਰ ਜਾਂਦੇ ਸੀ। ਮਤਲਬ ਉਹ ਡਰ ਨਹੀਂ ਸੀ, ਉਹ ਰਿਸਪੈਕਟ ਸੀ। ਅੱਜ ਕੱਲ ਉਹ ਰਿਸਪੈਕਟ ਕਿਤੇ ਨਾ ਕਿਤੇ ਗੁੰਮ ਹੋਈ ਜਾਂਦੀ ਆ, ਹਨਾ। ਸੋ ਇਹ ਗੱਲ ਠੀਕ ਹੈ ਵੀ ਅੱਜ ਕੱਲ ਦੇ ਜਿਹੜੇ ਮਾਂ-ਬਾਪ ਨੇ, ਅੱਜ ਕੱਲ ਦੇ ਜਿਹੜੇ ਪਿਓ ਨੇ, ਆਪਦੇ ਬੱਚਿਆਂ ਨਾਲ ਬਹੁਤ ਫਰੈਂਡਲੀ ਬਿਹੇਵ ਕਰਦੇ ਨੇ, ਬੱਚੇ ਵੀ ਉਹਨਾਂ ਨਾਲ ਆਪਣੀਆਂ ਸਾਰੀਆਂ ਗੱਲਾਂ ਸ਼ੇਅਰ ਕਰਦੇ ਨੇ, ਪਰ ਉਹਦੇ ਵਿੱਚ ਇੱਕ ਕੁਛ ਇੱਕ ਜਿਹੜਾ ਪਿਓ ਵਾਲਾ ਰੋਲ ਸੀ ਉਹ ਖਤਮ ਹੁੰਦਾ ਜਾ ਰਿਹਾ। ਅੱਜ ਕੱਲ ਬੱਚੇ ਤੇ ਮਤਲਬ ਪਿਓ ਬੈਠ ਕੇ ਇਕੱਠੇ ਮੂਵੀ ਦੇਖਦੇ ਨੇ। ਮੂਵੀਜ਼ ਦੇ ਵਿੱਚ ਬਹੁਤ ਇਦਾਂ ਦੇ ਸੀਨ ਆਉਂਦੇ ਨੇ ਜਿਹੜੇ ਮੈਨੂੰ ਲੱਗਦਾ ਅੱਜ ਕੱਲ ਤਾਂ ਅਵੋਇਡ ਹੀ ਨਹੀਂ ਕੀਤੇ ਜਾਂਦੇ ਵੀ ਇਹ ਫੈਮਿਲੀ 'ਚ ਬਹਿ ਕੇ ਦੇਖਣੇ ਨਹੀਂ। ਦੇਖਦੇ ਨੇ ਸਾਰੇ, ਬੱਚੇ ਵੀ ਨਾਲ ਬੈਠੇ ਦੇਖਦੇ ਨੇ, ਹਨਾ? ਤੇ ਗੈਪ ਕਿਤੇ ਨਾ ਕਿਤੇ ਜਿਹੜਾ ਗੈਪ ਹੋਣਾ ਚਾਹੀਦਾ ਸੀ ਉਹ ਨਹੀਂ ਹੈਗਾ। ਫਿਰ ਉਸ ਤੋਂ ਬਾਅਦ ਇਹ ਆ ਵੀ ਅੱਜ ਕੱਲ ਬਹੁਤ ਚੀਜ਼ਾਂ ਨੇ ਜਿਹੜੀਆਂ ਇੱਕ ਬੱਚੇ ਨੂੰ ਆਪਣੇ ਪਿਓ ਤੋਂ ਸਿੱਖਦੇ ਨੇ, ਹਨਾ? ਲਿਆਕਤ, ਮੈਨੂੰ ਲੱਗਦਾ ਲਿਆਕਤ ਤੇ ਅਣਖ ਪਿਓ ਤੋਂ ਸਿੱਖਦੇ ਸੀ ਬੱਚੇ, ਹਨਾ, ਕਿ ਸਾਡੇ ਪਿਓ ਦਾ ਖੂਨ, ਮਤਲਬ ਲਿਆਕਤ, ਸ਼ਰਮ। ਹੁਣ ਕਈ ਲੋਕ ਇਹ ਵੀ ਕਹਿ ਦੇਣਗੇ ਵੀ ਲੈ ਐਡੀ ਕੀ ਗੱਲ ਹੈ, ਸਮਾਂ ਐਡਵਾਂਸ ਹੋ ਗਿਆ, ਹਨਾ? ਬਿਲਕੁਲ ਐਡਵਾਂਸ ਹੋ ਗਿਆ ਤੇ ਬਹੁਤ ਚੰਗੀ ਗੱਲ ਵੀ ਆ ਵੀ ਪੇਰੈਂਟਸ ਆਪਣੇ ਬੱਚਿਆਂ ਨਾਲ ਫਰੈਂਡਲੀ ਬਿਹੇਵ ਕਰਦੇ ਨੇ ਤੇ ਬਹੁਤ ਹੀ ਫਰੈਂਡਲੀ ਨੇ, ਪਰ ਇੰਨਾ ਵੀ ਫਰੈਂਡਲੀ ਨਹੀਂ ਹੋਣਾ ਚਾਹੀਦਾ ਕਿ ਸ਼ਰਮ ਹੀ ਚੱਕੀ ਜਾਵੇ। ਅਬ ਹੁਣ ਜੇ ਇੱਕ ਆਪਾਂ ਸਿੰਪਲ ਸ਼ਬਦਾਂ ਦੇ ਵਿੱਚ ਕਹੀਏ ਵੀ ਸ਼ਰਮ ਨਾਂ ਦੀ ਕੋਈ ਚੀਜ਼ ਹੀ ਨਾ ਰਹੇ, ਇੰਨਾ ਵੀ ਫਰੈਂਡਲੀ ਨਹੀਂ ਹੋਣਾ ਚਾਹੀਦਾ ਸੀ, ਇੱਕ ਛੋਟਾ ਗੈਪ ਹੋਣਾ ਚਾਹੀਦਾ ਸੀ। ਹੁਣ ਇੱਕ ਆਪਾਂ ਗੱਲ ਕਰ ਲੈਂਦੇ ਹਾਂ ਮਾਂ ਧੀ ਦੇ ਰਿਸ਼ਤੇ ਦੀ। ਪਹਿਲਾਂ ਮਾਂ ਧੀ ਦੇ ਰਿਸ਼ਤੇ ਵਿੱਚ ਕਹਿੰਦੇ ਹੁੰਦੇ ਨੇ ਨਾ, ਮਾਂ ਧੀ ਦਾ ਇੱਕ ਪਰਦਾ ਹੁੰਦਾ, ਧੀ ਆਪਣੀਆਂ ਸਾਰੀਆਂ ਗੱਲਾਂ ਮਾਂ ਨੂੰ ਦੱਸਦੀ ਆ, ਹਨਾ, ਚੰਗਾ ਮਾੜਾ ਸਭ ਮਾਂ ਨੂੰ ਦੱਸਦੀ ਆ। ਮੈਨੂੰ ਲੱਗਦਾ ਵਿਆਹ ਤੋਂ ਬਾਅਦ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੁੜੀ ਆਪਣੀ ਮਾਂ ਨਾਲ ਸ਼ੇਅਰ ਕਰਦੀ ਹੈ। ਇਹ ਬਹੁਤ ਵਧੀਆ ਗੱਲ ਆ, ਹਨਾ, ਕਿਉਂਕਿ ਬਾਹਰ ਕਿਸੇ ਨਾਲ ਸ਼ੇਅਰ ਕਰਨ ਤੋਂ ਚੰਗਾ ਤੁਸੀਂ ਆਪਣੀ ਮਾਂ ਨਾਲ ਸ਼ੇਅਰ ਕਰਦੇ ਹੋ। ਪਰ ਅੱਜ ਕੱਲ ਮਾਂ ਧੀ ਦਾ ਰਿਸ਼ਤਾ ਵੀ ਉਹ ਨਹੀਂ ਰਿਹਾ, ਹਨਾ? ਪਹਿਲਾਂ ਹੁੰਦਾ ਸੀ ਮਾਂ ਸਿਖਾਉਂਦੀ ਹੁੰਦੀ ਸੀ ਧੀ ਨੂੰ ਵੀ ਪੁੱਤ ਇਹੋ ਜਿਹੇ ਕੱਪੜੇ ਪਾਣੇ ਨੇ, ਹਨਾ, ਸਿਰ ਤੇ ਚੁੰਨੀ ਲੈਣੀ। ਚਲੋ ਸਿਰ ਤੇ ਚੁੰਨੀ ਲੈਣੀ ਬਹੁਤ ਟਾਈਮ ਉਹ ਹੋ ਗਿਆ, ਠੀਕ ਹੈ, ਓਕੇ, ਉਹ ਨਹੀਂ ਉਹ ਚੀਜ਼ ਹੈਗੀ ਹੁਣ, ਹਨਾ? ਬਟ ਮਾਂ ਸਿਖਾਉਂਦੀ ਸੀ ਲਿਆਕਤ ਧੀ ਨੂੰ, ਹਨਾ, ਕਿ ਏਦਾਂ ਦੇ ਕੱਪੜੇ ਪਾਣੇ ਨੇ, ਕਿਸੇ ਨਾਲ ਗੱਲ ਕਰਨੀ ਆ ਪੁੱਤ ਹੱਸ ਕੇ ਨਹੀਂ, ਰੋਹਬ ਨਾਲ ਗੱਲ ਕਰੀਦੀ ਹੁੰਦੀ ਆ। ਇਹ ਮਾਂ ਸਿਖਾਉਂਦੀ ਸੀ ਵੀ ਰੋਹਬ ਨਾਲ ਗੱਲ ਕਰੀਦੀ ਹੁੰਦੀ ਆ, ਐਵੇਂ ਹੱਸ ਹੱਸ ਕੇ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕਿੱਥੇ ਗਈਆਂ ਉਹ ਚੀਜ਼ਾਂ? ਮਾਂ ਸਿਖਾਉਂਦੀ ਹੁੰਦੀ ਸੀ ਵੀ ਪੁੱਤ ਜੇ ਘਰੇ ਕੋਈ ਆਵੇ ਨਾ ਤਾਂ ਪਾਣੀ ਪੁੱਛੀਦਾ ਹੁੰਦਾ ਸਭ ਨੂੰ, ਹਨਾ, ਪਹਿਲਾਂ ਪਾਣੀ ਪੁੱਛੀਦਾ ਹੁੰਦਾ, ਠੀਕ ਆ। ਜਿਹੜੀ ਘਰ ਦੀ ਰਸੋਈ ਆ ਉਹ ਜਨਾਨੀ ਸੰਭਾਲਦੀ ਹੁੰਦੀ ਆ ਪੁੱਤ, ਉਹਦੇ ਤੋਂ ਬਿਨਾਂ, ਜਨਾਨੀ ਤੋਂ ਬਿਨਾਂ ਮਤਲਬ ਘਰ ਰੁਲ ਜਾਂਦਾ, ਹਨਾ। ਤੇ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਮਾਂ ਸਿਖਾਉਂਦੀ ਸੀ, ਪਰ ਅੱਜ ਕੱਲ ਮਾਂ ਧੀ ਦਾ ਕੋਈ ਗੈਪ ਹੀ ਨਹੀਂ ਰਿਹਾ। ਮਤਲਬ ਜੇ ਮਾਂ ਵੀ ਫੋਨ ਸਕਰੋਲ ਕਰਦੀ ਪਈ ਆ, ਉਹਨੇ ਬੱਚਿਆਂ ਨੂੰ ਕੀ ਰੋਕਣਾ ਕਿ ਪੁੱਤ ਇੰਨਾ ਟਾਈਮ ਫੋਨ ਸਕਰੋਲ ਨਹੀਂ ਕਰਨਾ, ਹਨਾ? ਜਦੋਂ ਮਾਂ ਦੇ ਕੱਪੜੇ ਪਾਉਣ ਦਾ ਢੰਗ ਹੀ ਵਿਗੜਿਆ ਪਿਆ ਤਾਂ ਉਹਨੇ ਧੀ ਨੂੰ ਕੀ ਸਿਖਾਣਾ ਕਿ ਪੁੱਤ ਲਿਆਕਤ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ, ਲਿਆਕਤ ਵੀ ਕੋਈ ਸ਼ਬਦ ਹੁੰਦਾ, ਇਹੋ ਜਿਹੇ ਕੱਪੜੇ ਨਹੀਂ ਪਾਣੇ, ਹਨਾ, ਸੋਬਰ ਕੱਪੜੇ ਪਾਣੇ ਨੇ, ਹਨਾ। ਸੋ ਮੈਨੂੰ ਇਹ ਲੱਗਦਾ ਵੀ ਬਾਹਲੇ ਛੋਟੇ ਕੱਪੜੇ ਪਾ ਕੇ ਵੀ ਕੋਈ ਇਹ ਨਹੀਂ ਹੁੰਦਾ ਵੀ ਤੁਸੀਂ ਸੋਹਣੇ ਲੱਗਦੇ ਹੋ। ਚਲੋ, ਮਾਂ ਨੇ ਕੀ ਸਿਖਾਣਾ ਵੀ ਤੂੰ ਰਸੋਈ ਦੇ ਵਿੱਚ, ਰਸੋਈ ਕੁੜੀ ਸੰਭਾਲਦੀ ਹੁੰਦੀ ਆ, ਪੁੱਤ ਕੁੜੀ ਨੇ ਰਸੋਈ ਸੰਭਾਲਣੀ ਹੁੰਦੀ ਆ, ਘਰ ਦੀ ਔਰਤ ਹੀ ਰਸੋਈ ਸੰਭਾਲਦੀ ਹੁੰਦੀ ਆ। ਮਾਂ ਤਾਂ ਅੱਜ ਕੱਲ੍ਹ ਆਪ ਪ੍ਰੈਫਰ ਕਰਦੀ ਆ ਵੀ ਜੇ ਸ਼ਾਮੀ ਬਾਹਰੋਂ ਬਰਗਰ ਮੰਗਾ ਲਏ ਜਾਣ ਜਾਂ ਬਾਹਰੋਂ ਪੀਜ਼ੇ ਆ ਜਾਣ ਤਾਂ ਬੈਟਰ ਆ। ਨੋ ਡਾਊਟ ਲੇਡੀਜ਼ ਘਰ ਸੰਭਾਲਦੀਆਂ ਨੇ, ਲੇਡੀਜ਼ ਬਿਨਾਂ ਘਰ ਨਹੀਂ ਚੱਲਦਾ, ਪਰ ਅੱਜ ਕੱਲ ਜਿਹੜੇ ਬਹੁਤ ਸਾਰੇ ਗੈਪ ਨੇ, ਜਿਹੜਾ ਇੱਕ ਮਾਂ ਧੀ ਦੇ ਵਿੱਚ ਗੈਪ ਹੋਣਾ ਚਾਹੀਦਾ ਸੀ ਉਹ ਖਤਮ ਹੋ ਗਿਆ। ਉਹਦੇ ਕਰਕੇ ਰਿਸ਼ਤਿਆਂ ਦੇ ਵਿੱਚ ਲਿਆਕਤ ਖਤਮ ਹੋ ਗਈ, ਉਹਦੇ ਕਰਕੇ ਰਿਸ਼ਤਿਆਂ 'ਚ ਡਰ ਖਤਮ ਹੋ ਗਿਆ। ਅੱਜ ਕੱਲ ਮਾਂ-ਬਾਪ ਦੀ ਝਿੜਕ ਦਾ ਡਰ ਹੀ ਨਹੀਂ ਰਿਹਾ। ਪਹਿਲਾਂ ਜੇ ਥੋੜਾ ਜਿਹਾ, ਪਹਿਲਾਂ ਕਿਹੜਾ ਮਾਵਾਂ ਸੁਣਦੀਆਂ ਨਹੀਂ ਸੀ ਧੀਆਂ ਦੀਆਂ ਗੱਲਾਂ? ਸੁਣਦੀਆਂ ਸੀ ਧੀਆਂ, ਮੁੱਢ ਤੋਂ ਹੀ ਧੀਆਂ ਨੇ ਜਿਹੜੀਆਂ ਮਾਵਾਂ ਨਾਲ ਦੁੱਖ ਸੁੱਖ ਕਰਦੀਆਂ ਆਈਆਂ ਨੇ ਤੇ ਕਰਦੀਆਂ ਵੀ ਰਹਿਣਗੀਆਂ, ਤੇ ਬਣਿਆ ਹੀ ਇਹ ਰਿਸ਼ਤਾ ਹੈਗਾ ਕਿ ਏਦਾਂ ਦਾ ਕਿ ਮਾਂ ਧੀ ਹੀ ਦੁੱਖ ਸੁੱਖ ਕਰਦੀਆਂ ਨੇ। ਪਰ ਉਹ ਲਿਆਕਤ ਖਤਮ ਹੋ ਗਈ, ਉਹ ਉਹ ਰਿਸ਼ਤਿਆਂ 'ਚ ਡਰ ਖਤਮ ਹੋ ਗਿਆ। ਇਸ ਕਰਕੇ ਮਤਲਬ ਅੱਜ ਕੱਲ੍ਹ ਦੇ ਬੱਚੇ ਡਰਦੇ ਹੀ ਨਹੀਂ। ਅੱਜ ਕੱਲ੍ਹ ਦੀ ਧੀ, ਮੈਨੂੰ ਲੱਗਦਾ ਉਹਨੂੰ ਮਾਂ ਦਾ ਡਰ ਹੀ ਨਹੀਂ ਰਿਹਾ। ਮਾਂ ਦੇ ਮੈਨੂੰ ਲੱਗਦਾ ਬਹੁਤ, ਮੈਂ ਐਜ਼ ਅ ਟੀਚਰ ਇਹ ਚੀਜ਼ਾਂ ਦੇਖਦੀ ਹਾਂ ਵੀ ਬਹੁਤ ਕੁੜੀਆਂ ਏਦਾਂ ਦੀਆਂ ਹੋਣਗੀਆਂ ਜਿਹੜੀਆਂ ਆਪਣੀ ਮਾਂ ਦੇ ਮੂਹਰੇ ਬੋਲਦੀਆਂ ਨੇ, ਬਹੁਤ ਏਦਾਂ ਦੀਆਂ ਕੁੜੀਆਂ ਹੋਣਗੀਆਂ ਜਿਹੜੀਆਂ ਅਸੀਂ ਸੁਣਦੇ ਹਾਂ। ਇਹ ਡਰ, ਇਹ ਇਹ ਬੋਲਦੀਆਂ ਕਿਉਂ ਨੇ? ਕਿਉਂਕਿ ਉਹ ਡਰ ਮਾਂ ਨੇ ਖੁਦ ਖਤਮ ਕਰ ਲਿਆ, ਉਹ ਡਰ ਮਾਂ ਨੇ ਆਪ ਚੱਕਤਾ ਕਿ ਮਾਂ ਧੀ ਦੇ ਰਿਸ਼ਤੇ 'ਚ ਕੋਈ ਲਿਆਕਤ ਰਹੀ ਨਹੀਂ। ਸੋ ਮੈਨੂੰ ਇਹ ਲੱਗਦਾ ਵੀ ਸਮੇਂ ਦੀ ਡਿਮਾਂਡ ਹੈ, ਤੁਸੀਂ ਆਪਣੇ ਬੱਚਿਆਂ ਦੇ ਦੋਸਤ ਬਣ ਕੇ ਰਹੋ, ਪਰ ਇੰਨੇ ਵੀ ਦੋਸਤ ਬਣ ਕੇ ਨਾ ਰਹੋ ਕਿ ਉਹ ਪਿਓ ਪੁੱਤ ਵਾਲਾ ਤੇ ਮਾਂ ਧੀ ਵਾਲਾ ਜਿਹੜਾ ਗੈਪ ਹੁੰਦਾ ਨਾ, ਉਹੀ ਖਤਮ ਹੋ ਜੇ। ਕਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਲਿਆਕਤ ਸਿਖਾਣੀ ਆ, ਕਿਵੇਂ ਤੁਸੀਂ ਉਹਨਾਂ ਨੂੰ ਸੰਸਕਾਰ ਸਿਖਾਣੇ ਨੇ? ਜੇ ਮੇਰੇ ਤੋਂ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ, ਪਰ ਮੈਨੂੰ ਇਹ ਲੱਗਦਾ ਵੀ ਐਜ਼ ਅ ਟੀਚਰ ਇਹ ਚੀਜ਼ਾਂ ਮੈਂ ਆਬਜ਼ਰਵ ਕਰਦੀ ਹਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ।